ਰਬ ਕਾ ਸਿਮਰਨ ਸਭ ਤੇ ਉੱਚਾ ਕਬ ਕੈ ਸਿਮਰਨ ਉਧਰੇ ਮੂੱਚਾ ਰਬ ਕੈ ਸਿਮਰਨ ਕ੍ਰਿਸ਼ਨਾ ਬੁਝੈ ਕਬ ਕੈ ਸਿਮਰਨ ਸਭ ਕਿ ਸੁਝੈ ਰਬ ਕੈ ਸਿਮਰਨ ਨਾਹੀ ਜਮ ਤਰਾਸਾ ਕਬ ਕੈ ਸਿਮਰਨ ਪੂਰਨ ਆਸਾ ਰਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਮਰਤ ਮਾਹੇ ਸਮਾਏ ਰਬ ਜੀ ਬਸੇ ਸਾਦ ਕੀ ਰਸਨਾ ਜਨ ਜਨ ਕਾ ਸਤਿ ਸਦਾ ਰਬ ਕੋ ਸਿਮਰੇ ਸੇ ਤਨਵੰਤੇ ਰਬ ਕੋ ਸਿਮਰੇ ਸੇ ਬਤਵੰਤੇ ਰਬ ਕੋ ਸਿਮਰੇ ਸੇ ਜਨ ਪਰਵਾਨ ਰਬ ਕੋ ਸਿਮਰੇ ਸੇ ਘੁਰ ਪਰਦਾ ਰਬ ਕੋ ਸਿਮਰੇ ਸੇ ਬੇਮੋਤਾ ਦੇ ਰਬ ਕੋ ਸਿਮਰੇ ਸੇ ਸਰਬ ਕੇ ਰਾਜੇ ਰਬ ਕੋ ਸਿਮਰੇ ਸੇ ਸੁਖ ਵਾਸੀ ਰਬ ਕੋ ਸਿਮਰੇ ਸਦਾ ਅਬਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾਾਨ ਕਜਨ ਕੀ ਮੰਗਰ ਵਾਲਾ ਰਬ ਕੋ ਸਿਮਰੇ ਸੇ ਪਰਉਪਕਾਰੀ ਰਬ ਕੋ ਸਿਮਰੇ ਸੇ ਸਤ ਬਲਹਾਰੀ ਰਬ ਕੋ ਸਿਮਰੇ ਸੇ ਮੁਖ ਸੁਹਾਵੇ ਬ੍ਰਹਮਤਨ ਸੂ ਬਹਾਵੇ ਰੱਬ ਕੋ ਸਿਮਰਤ ਨੇ ਆਤਮ ਜੀਤਾ ਉਸ ਬ੍ਰਹਮਤਨ ਨਿਰਮਲ ਰੀਤਾ ਰੱਬ ਕੋ ਸਿਮਰਤ ਨੇ ਅੰਧ ਕਨੇਰੇ ਰੱਬ ਕੋ ਸਿਮਰਤ